ਆਏ ਦਿਨ ਵਿਦੇਸ਼ ਦੀ ਧਰਤੀ ਤੋਂ ਪੰਜਾਬੀ ਨੌਜਵਾਨਾਂ ਨਾਲ ਵਾਪਰਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਤਾਂ ਇੱਕ ਵਾਰ ਮੁੜ ਤੋਂ ਤਾਜ਼ਾ ਮਾਮਲਾ ਜਿਹੜਾ ਹੁਸ਼ਿਆਰਪੁਰ ਦੇ ਪਿੰਡ ਬਸੀ ਗੁਲਾਮ ਹੁਸੈਨ ਤੋਂ ਸਾਹਮਣੇ ਆਇਆ, ਜਿੱਥੋਂ ਦਾ ਰਹਿਣ ਵਾਲਾ ਇੱਕ ਛੱਬੀ ਸਾਲਾ ਨੌਜਵਾਨ ਜੋ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਘਰ ਦੀ ਗਰੀਬੀ ਦੂਰ ਕਰਨ ਲਈ, ਰੋਜ਼ੀ ਰੋਟੀ ਕਮਾਉਣ ਲਈ ਵਿਦੇਸ਼ ਦੀ ਧਰਤੀ dubai ਵਿਖੇ ਗਿਆ ਸੀ, ਜਿੱਥੇ ਕਿ ਬੀਤੇ ਦੋ ਦਿਨ ਪਹਿਲਾਂ ਭੇਤ ਭਰੇ ਹਾਲਾਤਾਂ 'ਚ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ ਛੱਬੀ ਕੁ ਸਾਲ ਦੇ ਕਰੀਬ ਹੈ ਤੇ ਸਾਲ ਦੋ ਹਜ਼ਾਰ ਤੇਈ ਦੀ ਦਸੰਬਰ ਮਹੀਨੇ ਦੀ ਛੇ ਤਰੀਕ ਨੂੰ ਉਹ ਘਰੋਂ ਵਿਦੇਸ਼ ਲਈ ਗਿਆ ਸੀ। ਤੇ ਜਿਵੇਂ ਹੀ ਇਸ ਗੱਲ ਦੀ ਭਿਣਕ ਮਾਪਿਆਂ ਨੂੰ ਪੈਂਦੀ ਹੈ ਤਾਂ ਪਰਿਵਾਰ ਤੇ ਦੁੱਖਾਂ ਦਾ ਪਹਾੜ ਆਣ ਡਿੱਗਦਾ ਹੈ ਤੇ ਪਰਿਵਾਰ ਵੱਲੋਂ ਕਤਲ ਦਾ ਜਿਹੜਾ ਸ਼ੱਕ ਜਤਾਇਆ ਜਾ ਰਿਹਾ ਹੈ। ਸੋ ਜਦੋਂ ਮੀਡੀਆ ਦੀ ਟੀਮ ਪਿੰਡ ਬਸੀ ਗੁਲਾਮ ਹੁਸੈਨ ਵਿਖੇ ਪਹੁੰਚੀ ਹੈ, ਉੱਥੇ ਜਾ ਕੇ ਮ੍ਰਿਤਕ ਅ, ਨੌਜਵਾਨ ਦੇ ਘਰ ਦੇ ਹਾਲਾਤ ਵੇਖੇ ਨੇ ਤਾਂ ਘਰ ਦੇ ਹਾਲਾਤ ਹੈ ਜਿਹੜੇ ਉਹ ਬੇਹੱਦ ਤਰਸਯੋਗ ਨੇ ਤੇ ਘਰ ਦੇ ਵਿੱਚ ਅੱਤ ਦੀ ਗਰੀਬੀ ਹੈ। ਹੁਣ ਪੀੜਤ ਪਰਿਵਾਰ ਨੇ ਭਾਰਤ ਸਰਕਾਰ ਅਤੇ ਉੱਥੋਂ ਦੀ ਸਰਕਾਰ ਤੋਂ ਇਨਸਾਫ ਦੀ ਗੁਹਾਰ ਲ- ਲਾਉਂਦਿਆਂ ਹੋਇਆਂ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ।
ਮੇਰਾ ਨਾਮ ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਜੀ, ਕਿਹੜਾ ਪਿੰਡ ਹੈ ਜੀ ਇਹ?
ਬਸੀ ਗੁਲਾਮ ਹੁਸੈਨ ਜੀ।
ਤੇ ਮੁੰਡੇ ਦਾ ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਜੀ।
ਕਿੰਨੀ ਉਮਰ ਸੀ ਉਹਦੀ?
ਛੱਬੀ ਸਾਲ ਜੀ। ਇੱਥੋਂ ਮੈਂ ਜੀ ਦੋ ਹਜ਼ਾਰ ਤੇਈ ਦੇ ਵਿੱਚ ਛੇ ਦਸੰਬਰ ਨੂੰ ਆਪਣੇ ਬਸੀ ਗੁਲਾਮ ਹੁਸੈਨ ਤੋਂ ਉਹਨੂੰ ਛੱਡਣ ਗਿਆ, ਅੱਠ ਤਰੀਕ ਫਲਾਈਟ ਹੋਈ ਆ ਦਿੱਲੀ ਤੋਂ ਜੀ, ਏਅਰਪੋਰਟ 'ਤੇ ਮੈਂ ਛੱਡ ਕੇ ਆਇਆ ਜੀ। ਅਤੇ ਕੰਪਨੀ 'ਚ ਵੀਜ਼ਾ ਲੱਗ ਗਿਆ ਉਹਦਾ ਅਤੇ ਕੰਪਨੀ ਐਡੀ ਅੱਛੀ ਨਹੀਂ ਨਿਕਲੀ, ਸਪਲਾਈ ਦੀ ਕੰਪਨੀ ਸੀਗੀ ਜੀ। ਸਪਲਾਈ ਕੰਪਨੀ ਹੋਣ ਨਾਤੇ ਪਿਛਲੇ ਵੀ ਇਹਨੇ ਦੋ ਤਿੰਨ ਮਹੀਨੇ ਤਨਖਾਹ ਰੋਕੀ ਸੀ ਪਹਿਲਾਂ, ਪੰਜ ਸੱਤ ਮਹੀਨੇ ਪਹਿਲਾਂ। ਉਦੋਂ ਵੀ ਮੁੰਡੇ ਨੇ ਉੱਥੇ ਕੋਰਟ 'ਚ dubai ਕੇਸ ਕੀਤਾ ਸੀ ਤਾਂ ਉਹ ਪਾਏ ਸੀਗੇ। ਉਸ ਤੋਂ ਉਪਰੰਤ ਫਿਰ ਵਿੱਚ ਦੋ ਕੁ ਵਾਰੀ ਤਨਖਾਹਾਂ ਪਾਈਆਂ। ਹੁਣ ਲਗਾਤਾਰ ਪੰਜ ਮਹੀਨੇ ਤਨਖਾਹ ਰੋਕ ਦਿੱਤੀ ਸੀ ਬਾਬੀ। ਪੰਜ ਮਹੀਨੇ ਤਨਖਾਹ ਰੋਕਣ ਦੇ ਬਾਵਜੂਦ ਫਿਰ ਇਹਨੇ ਕੰਪਨੀ ਵਾਲਿਆਂ ਕਿਹਾ ਪਾ ਦਿਓ, ਪਾਉਂਦੇ ਨਹੀਂ ਸੀਗੇ ਜੀ। ਜਿਹੜੇ ਹੁਣ ਇਹਨੇ ਫਿਰ ਦੁਬਾਰਾ ਫਿਰ ਉੱਥੇ dubai ਦੇ ਵਿੱਚ ਕੋਈ ਨੌ ਸੌ ਇੱਕ ਨੰਬਰ ਪਤਾ ਨਹੀਂ ਕੋਈ ਐਸਾ ਮੁੰਡੇ ਨੇ ਮੈਨੂੰ ਫੋਨ 'ਤੇ ਦੱਸਿਆ ਕਿ ਉਹ 'ਤੇ ਮੈਂ ਦੁਬਾਰਾ ਕੇਸ ਕੀਤਾ ਕੋਰਟ ਦੇ ਵਿੱਚ। ਜਿਹੜੇ ਕੇਸ ਕੀਤਾ ਕੰਪ ਕੰਪਨੀ ਦੇ ਉੱਤੇ, ਅਤੇ ਉਹ ਫਿਰ ਜਿਹੜਾ ਕੰਪਨੀ ਦਾ ਹੈੱਡ ਆਫ ਆ, ਉਹ ਕਹਿੰਦਾ ਮ- ਮ- ਆਪਣਾ ਕੇਸ ਵਾਪਸ ਲੈ। ਅਤੇ ਇਹ ਕਹਿੰਦਾ ਮੈਂ ਨਹੀਂ ਲੈਣਾ। ਉਹਦਾ ਨਾਂ ਮੇਹਰ ਆ। ਉਹ ਕਹਿੰਦਾ ਨਾ ਮੇਰਾ ਮੇਹਰ ਆ, ਤੂੰ ਆਪਣਾ ਕੇਸ ਵਾਪਸ ਲੈ।
ਇਹ ਕਹਿੰਦਾ ਮੇਰੀ ਤਨਖਾਹ ਦੇ ਦਿਓ, ਮੈਂ ਕੇਸ ਵਾਪਸ ਲੈ ਲੂੰਗਾ। ਉਹਨੇ ਮੈਨੂੰ ਪੂਰੇ ਕੰਪਨੀ ਦੇ ਜਿਹੜੇ ਹੈੱਡ ਆਫ ਡਿਪਾਰਟਮੈਂਟ ਆ, ਪੂਰੀ ਸ਼ੱਕ ਆ ਮੇਰੇ ਮੁੰਡੇ ਦਾ ਮਰਡਰ ਕੀਤਾ ਗਿਆ। ਅਸੀਂ ਗਰੀਬ ਪਰਿਵਾਰ ਦੇ ਬੰਦੇ ਆ ਜੀ, ਕਰਜ਼ਾ ਚੱਕਿਆ ਜੀ ਅਸੀਂ ਸਰਕਾਰ ਤੋਂ, ਅਤੇ ਸਾਨੂੰ ਜਿਹੜਾ ਵੱਧ ਤੋਂ ਵੱਧ ਜੋ ਵੀ ਸਾਡਾ ਇਨਸਾਫ ਕੀਤਾ ਜਾਵੇ ਸਾਡੇ ਨਾਲ ਜੀ।
ਬਾਪੂ ਜੀ, ਘਰ ਦੇ ਕੀ ਹਾਲਾਤ ਨੇ?
ਹਾਲਾਤ ਬਿਲਕੁਲ ਕਮਜ਼ੋਰ ਆ ਜੀ, ਮੈਂ ਇਸ ਉਮਰ ਵੀ ਥੋੜ੍ਹਾ ਕੰਮ ਕਰ ਰਿਹਾ।
ਤੁਹਾਡੀ ਕਿੰਨੀ ਉਮਰ ਹੈ ਜੀ?
ਮੈਨੂੰ ਚੌਂਹਠ ਸਾਲ ਆ ਜੀ।
ਠੀਕ ਹੈ, ਘਰ ਦੇ ਵਿੱਚ ਕੌਣ ਕੌਣ ਹੈ ਬਾਪੂ ਜੀ?
ਇੱਕ ਮੈਂ, ਇੱਕ ਮੇਰੀ ਮਿਸਜ ਆ ਜਿਹੜੀ ਬਹੁਤ ਬੇਹੱਦ ਬਿਮਾਰ ਰਹਿੰਦੀ ਆ ਜੀ। ਮੈਂ ਉਹਦੀ ਦਵਾਈ ਵਾਸਤੇ, ਮੇਰਾ ਬੇਟਾ ਵੀ ਆ ਵੱਡਾ, ਉਹ ਆਪਣਾ ਕੰਮ ਕਰ ਰਿਹਾ ਜੀ, ਪਰ ਉਹਦੇ ਬਾਵਜੂਦ ਮੈਨੂੰ ਆਪਣਾ ਇੱਕ ਮਜਬੂਰੀ ਕਹਿ ਲਓ, ਮੈਂ ਮਜਬੂਰੀ ਨਾਲ ਆਪਣਾ ਕੰਮ ਕਰ ਰਿਹਾ ਜੀ, ਜਿਹਨੂੰ ਕਹਿੰਦੇ ਆ ਵਕਤ ਦਾ ਮਾਰਿਆ ਬੰਦਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ, ਕਦੋਂ ਪਤਾ ਲੱਗਿਆ ਬੇਟੇ ਦੀ ਮੌਤ ਬਾਰੇ?
ਮੈਂ ਜੀ ਇੱਦਾਂ ਮੇਰੇ ਦਿਮਾਗ ਵਿੱਚ ਆਇਆ, ਜਿੱਦਣ ਪਿੱਛੇ ਪੈ ਤਨਖਾਹ ਨਹੀਂ ਮਿਲੀਆਂ ਸੀ ਇਹਨੂੰ ਜੀ, ਆਪਾਂ ਆਪਣੇ ਜਠੇਰਿਆਂ ਦੇ ਗਏ ਅਠਾਈ ਤਰੀਕ ਨੂੰ, ਉੱਥੇ ਮੈਂ ਸੁੱਖਣਾ ਸੁੱਖੀ ਬੇਟੇ ਦੀ, ਉਸ ਦਿਨ ਰਾਤ ਨੂੰ ਹੀ ਪੈਸੇ ਪੈ ਗਏ। ਮੈਂ ਉੱਥੇ ਸੁੱਖਣਾ ਸੁੱਖੀ ਜੋ ਵੀ ਕੀਤਾ ਉਹਦੇ ਨਾਂ ਦੀ। ਉਸ ਦਿਨ ਰਾਤ ਨੂੰ ਫੋਨ ਆਇਆ ਬੇਟੇ ਦਾ, ਕਹਿੰਦਾ ਡੈਡੀ ਜੀ ਚਾਰ ਤਨਖਾਹਾਂ ਪੈ ਗਈਆਂ। ਮੈਂ ਕਿਹਾ ਚੱਲ ਸ਼ੁਕਰ ਆ। ਫਿਰ ਫੋਨ 'ਤੇ ਰੋ ਉਹ ਫਿਰ ਡਿਊਟੀ ਨਹੀਂ ਹੁਣ ਜਾਂਦਾ ਸੀਗਾ ਜੀ, ਅਤੇ ਇਹਨੂੰ ਕਹਿੰਦੇ ਡਿਊਟੀ ਜਾ ਹੁਣ ਤੇਰੀ ਤਨਖਾਹ ਪਾਤੀ। ਕਹਿੰਦਾ ਮੈਨੂੰ ਗਰੰਟੀ ਦਿਓ ਮੈਂ ਨੌਕਰੀ ਕਰੂੰਗਾ, ਕੰਮ ਆਊਂਗਾ, ਮੈਂ ਕੰਮ ਜਿਹੜਾ ਜਿੰਨਾ ਮੇਰਾ ਵੀਜ਼ਾ ਰਹਿੰਦਾ ਅੱਠ ਨੌ ਮਹੀਨੇ ਦਾ ਮੈਂ ਕਰੂੰਗਾ ਕੰਮ।
ਕਿ ਤਨਖਾਹ ਕੰਮ ਤੋਂ ਟਾਈਮ ਟੂ ਟਾਈਮ ਆਵੇ।
ਅਤੇ ਇਹਨੂੰ ਫਿਰ ਡਰਾਉਂਦੇ ਧਮਕਾਉਂਦੇ ਧਮਕਾਉਂਦੇ ਰਹੇ, ਕਹਿੰਦਾ ਨਹੀਂ ਮੈਨੂੰ ਪੈਨਸਲ ਦੇ ਦਿਓ। ਤਾਂ ਮੇਰੇ ਦਿਮਾਗ 'ਚ ਇਹ ਆਈ ਬਾਰਾਂ ਤਰੀਕ ਨੂੰ ਜੀ ਛੇ ਵੱਜ ਕੇ ਕੋਈ ਬਾਰਾਂ ਕੁ ਮਿੰਟ 'ਤੇ ਮੈਨੂੰ ਬਾਹਰੋਂ ਕਾ ਮੈਂ ਇੱਧਰੋਂ ਕਾਲ ਕੀਤੀ ਜੀ। ਮੈਂ ਕਿਹਾ ਵੀ ਕਾਕੇ ਇੱਦਾਂ ਵਾ ਵੀ ਕੱਲ੍ਹ ਨੂੰ ਵਿਸਾਖੀ ਆ, ਸੌ ਕੁ ਰੁਪਈਆ ਪਾ ਦੇ, ਮੈਂ ਤੇਰੀ ਫੇਰ ਅਰਦਾਸ ਕਰਾਉਣਾ
ਸਰਪੰਚ ਸਾਹਿਬ। ਅੱਛਾ ਅੱਛਾ ਜੀ।
ਗੁਰਦੁਆਰਾ ਸਾਹਿਬ, ਤੇਰੀ ਮੈਂ ਅਰਦਾਸ ਕਰਾਉਣਾ।
ਜੀ।
ਕਹਿੰਦਾ ਅੱਛਾ। ਇਹਨੇ ਮੈਨੂੰ ਸੌ ਰੁਪਈਆ ਪਾਇਆ ਜੀ। ਸਾਡੇ ਇੱਥੇ ਮੇਰੇ ਬ੍ਰਦਰ ਜੀ ਜਿਨ੍ਹਾਂ ਨੇ ਸਾਨੂੰ ਲੋਨ ਲੈ ਕੇ ਦਿੱਤਾ ਹੈਗਾ ਜੀ, ਉਹਨਾਂ ਦਾ ਇੰਦਰਜੀਤ ਸਿੰਘ ਨਾਮ ਆ ਉਹਨਾਂ ਦਾ, ਸੁਵਿਧਾ ਕੇਂਦਰ ਆ ਉਹਨਾਂ ਦਾ।
ਠੀਕ ਹੈ ਜੀ। ਅੱਛਾ, ਜਦੋਂ ਪੈਸੇ ਲੈਣ ਗਏ ਤਾਂ ਉਦੋਂ ਤੁਹਾਨੂੰ ਫੋਨ ਆਇਆ ਸੀਗਾ?
ਫਿਰ ਮੈਂ ਹਾਂਜੀ ਨਹੀਂ ਫਿਰ ਹਾਂ ਨਹੀਂ ਮੈਂ ਹੀ ਉਹਨਾਂ ਨੂੰ ਕੀਤਾ ਫੋਨ ਨਾ ਜੀ ਵੀ ਪੈਸੇ ਪਾ ਦੇ ਸੌ ਰੁਪਈਆ।
ਹਾਂਜੀ।
ਫਿਰ ਮੈਂ
ਨਹੀਂ, ਜਦੋਂ ਤੁਸੀਂ ਉਹਨਾਂ ਤੋਂ ਪੈਸੇ ਲੈਣ ਗਏ ਸੀ ਤਾਂ ਉਹਦੇ ਮਿੱਤਰਾਂ ਦਾ ਫੋਨ ਆਇਆ ਸੀਗਾ ਤੁਹਾਡੇ ਬੇਟੇ ਦੇ?
ਨਹੀਂ ਨਹੀਂ ਉਸ ਵੇਲੇ ਨਹੀਂ ਜੀ।
ਹਾਂਜੀ ਹਾਂਜੀ।
ਫਿਰ ਮੈਂ ਉਹਨਾਂ ਕੋਲ ਗਿਆ, ਮੈਂ ਕਿਹਾ ਜੀ, ਉਹ ਕਹਿੰਦਾ ਗੋਪੀ ਦੇ ਪੈਸੇ ਪਾਏ ਆ?
ਹੂੰ।
ਮੈਂ ਹਾਂਜੀ ਪਾਏ ਆ। ਮੈਂ ਕਿਹਾ, ਕਹਿੰਦਾ ਠਹਿਰ ਕੇ ਲੈ ਜਾਓ, ਮੇਰਾ ਰਸ਼ ਵਾ। ਮੇਰਾ ਘਰ ਨਾਲ ਹੋਣ ਨਾਤੇ ਮੈਂ ਥੋੜ੍ਹੀ ਠਹਿਰ ਕੇ ਗਿਆ, ਕੋਈ ਨੌ ਤੋਂ ਕ੍ਰੋਸ ਥੋੜ੍ਹਾ ਟਾਈਮ ਸੀਗਾ ਉੱਪਰ ਜੀ, ਨੌ ਸਾਢੇ ਨੌ ਦਾ ਟਾਈਮ ਹੋ ਜਿੰਨਾ ਵੀ ਸੀਗਾ। ਅਤੇ ਉਹ ਮੈਨੂੰ ਪੈਸੇ ਹਲੇ ਗਿਣ ਕੇ ਦੇ ਹੀ ਰਹੇ ਸੀਗੇ, ਤੇਈ ਸੌ ਅਠਾਈ ਰੁਪਏ ਮੈਂ ਕਿਹਾ ਸ਼ਾਇਦ। ਅਤੇ ਉਹ ਮੈਨੂੰ ਦੇ ਹੀ ਰਹੇ ਸੀਗੇ ਤਾਂ ਜਾਨੂੰ ਉੱਧਰੋਂ ਉਹਦੇ ਨਾਲ ਜਿਹੜੇ ਮੁੰ ਲੜਕੇ ਖਾਣਾ ਬਣਾਉਂਦੇ ਡਿਊਟੀ ਤੋਂ ਆਏ ਸੀਗੇ, ਅਤੇ ਉਹ ਕਹਿੰਦੇ ਉਹਨਾਂ ਉਹਦਾ ਕਹਿੰਦਾ ਵੀ ਉਹ ਫੋਨ ਕਰ ਰਿਹਾ ਸੀ, ਕਹਿੰਦਾ ਤੁਹਾਡਾ ਨੈੱਟ ਨਹੀਂ ਚੱਲ ਰਿਹਾ ਅੰਕਲ ਜੀ, ਬਾਹਰ ਆ ਕੇ ਗੱਲ ਕਰੋ। ਮੈਂ ਬਾਹਰ ਆਇਆ, ਕਹਿੰਦਾ ਨਹੀਂ ਤੁਹਾਡੇ ਕੋਲ ਤਾਂ ਨਹੀਂ ਕੋਈ, ਕਹਿੰਦਾ ਬਾਹਰ ਚਲੋ। ਮੈਂ ਫਿਰ ਉਹ ਸੜਕ ਵੱਲ ਚੱਲ ਗਿਆ ਜੀ ਪਿੱਛੇ। ਮੈਂ ਉੱਥੇ ਜਦੋਂ ਗੱਲ ਕੀਤੀ ਤਾਂ ਉਹ ਕਹਿੰਦਾ ਤੁਹਾਡੇ ਬੇਟੇ ਨੇ ਫਾਹਾ ਲੈ ਲਿਆ, ਗੋਪੀ ਨੇ ਫਾਹਾ ਲੈ ਲਿਆ। ਉਹਦਾ ਨਾਂ ਜਸ਼ਨ ਆ ਮੁੰਡੇ ਦਾ ਨਾਂ, ਉਹਦਾ ਨਾਲ ਜਿਹੜਾ ਰਹਿੰਦਾ ਜੀ। ਉਦੋਂ ਤੋਂ ਪੰਦਰਾਂ ਸਾਲ ਤੋਂ, ਪੰਦਰਾਂ ਮਹੀਨੇ ਤੋਂ ਇਕੱਠੇ ਰਹਿ ਰਹੇ ਸੀ ਮੁੰਡੇ ਬੜੇ ਪਿਆਰ ਨਾਲ। ਮੈਂ ਕਿਹਾ ਦੋ ਤਿੰਨ ਜਣੇ, ਇੱਕ ਵਿੱਕੀ ਆ ਮੁੰਡਾ, ਕਹਿੰਦੇ ਮੈਂ ਕਿਹਾ ਪਿਆਰ ਨਾਲ ਦੋ ਰਲ ਮਿਲ ਕੇ ਰੋਟੀ ਬਣਾ ਕੇ।
ਪੰਜਾਬੀ ਸੀਗੇ ਵੀ ਜੀ?
ਇਹ ਮੁੰਡੇ ਪੰਜਾਬੀ ਵਧੀਆ ਮੁੰਡੇ ਸੀਗੇ ਜੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੇ ਮੇਰੇ ਬੇਟੇ ਨੇ ਜਾਂ ਕਿਸੇ ਨੇ ਗੱਲ ਕੀਤੀ ਕੋਈ ਪਤਾ ਨਹੀਂ। ਅਤੇ ਉਸ ਤੋਂ ਬਾਅਦ ਸਾਡੇ ਰਿਸ਼ਤੇਦਾਰ ਗਏ ਉੱਥੇ ਜੀ, ਉਹ ਉਹਨਾਂ ਨੇ ਸਾਰੇ ਬੰਦਿਆਂ ਨੂੰ ਪੁੱਛਤਾਛ ਕੀਤੀ ਆ। ਤੋ ਜਿਹੜੇ ਇਹਦੇ ਨਾਲ ਉਹ ਮੁੰਡੇ ਕੰਪਨੀ ਦੇ ਬੂਚੜ ਛੱਡੇ ਸੀਗੇ ਜੀ ਕੰਪਨੀ, ਮੈਂ ਪੂਰਾ ਇਹ ਕਹਿ ਰਿਹਾ ਜਿਹੜਾ ਕੋਈ ਕੰਮ ਹੋਇਆ ਮੇਰੇ ਬੇਟੇ ਦਾ ਸਾਡਾ ਨੁਕਸਾਨ ਹੋਇਆ, ਇਹ ਕੰਪਨੀ ਦਾ ਹੱਥ ਆ ਜੀ ਪੂਰਾ।
ਕਤਲ ਕੀਤਾ ਗਿਆ।
ਇਹ ਮਰਡਰ ਹੋਇਆ ਜੋ ਮੇਰੇ ਬੇਟੇ ਦਾ, ਇਹ ਕੰਪਨੀ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਜੀ, ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ।
ਕੰਪਨੀ ਦਾ ਕੀ ਨਾਮ ਹੈ ਬਾਪੂ ਜੀ?
ਇਹਨਾਂ ਦਾ ਨਾਂ, ਇਹਦਾ ਨਾਂ S N G, Sonapur ਦੇ ਵਿੱਚ ਰਹਿੰਦਾ ਸੀਗਾ ਜੀ ਮੇਰਾ ਬੇਟਾ ਕੈਂਪ 'ਚ।
S N G.
ਅਤੇ ਆਪਾਂ ਇਹ ਇਹ ਸਾਨੂੰ ਇਨਸਾਫ ਦਵਾਇਆ ਜਾਵੇ।
dubai ਦੀ ਕਿਹੜੀ ਜਗ੍ਹਾ 'ਤੇ ਸੀਗਾ ਜੀ ਇਹ ਮੁੰਡਾ?
ਐਸ ਇਹ ਹੈਗਾ ਜੀ ਸੋਨਾਪੁਰ ਆ ਉੱਥੇ ਜਿੱਥੇ ਲੇਬਰ ਕੈਂਪ ਆ ਜੀ, ਇਹ ਨੇੜੇ ਕੋਈ ਕੋਈ ਸ਼ਾਰਜਾ ਨੇੜੇ ਆ ਜੀ ਸ਼ਾਇਦ।
ਸੋਨਾ। ਠੀਕ। ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ ਤੁਸੀਂ, ਭਾਰਤ ਸਰਕਾਰ ਤੋਂ, ਉੱਧਰਲੀ ਸਰਕਾਰ ਤੋਂ?
ਸਰਕਾਰ ਤੋਂ, ਭਾਰਤ ਸਰਕਾਰ ਤੋਂ ਇਹ ਮੰਗ ਜੀ, ਮੈਂ ਗਰੀਬ ਮਾਤੜ ਬੰਦਾ ਜੀ, ਉਹੀ ਕਮਾਉਣਾ ਉਹੀ ਖਾਣਾ ਜੀ ਅਸੀਂ, ਅਤੇ ਮੇਰੀ ਵੱਧ ਤੋਂ ਵੱਧ ਮੇਰੇ ਬੇਟੇ ਨੂੰ ਮੇਰੇ ਕੋਲ ਵਾਪਸ ਭੇਜਿਆ ਜਾਵੇ, ਮੇਰੀ ਮਦਦ ਕੀਤੀ ਜਾਵੇ, ਜੋ ਵੀ ਆ ਜੋ ਵੀ ਸਾਡਾ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ, ਸੂਲੀ ਟੰਗਤਾ ਜਾਵੇ ਜਿਹੜੇ ਮੇਰੇ ਬੇਟੇ ਦਾ ਮਰਡਰ ਕੀਤਾ ਜਿਹਨਾਂ ਨੇ।
ਠੀਕ ਹੈ।
ਇਹ ਕਰਾਇਆ ਕੰਪਨੀ ਨੇ ਜੀ, ਕਲੀਅਰ ਕੱਟ ਗੱਲ ਆ ਜੀ। ਮੈਨੂੰ ਪੂਰਾ ਉਹ ਜਿਹੜਾ ਮੇਅਰ ਬਾਰ ਬਾਰ ਮੈਂ ਫਿਰ ਤੁਹਾਨੂੰ ਬੇਨਤੀ ਕਰ ਰਿਹਾ ਜੀ, ਧਮਕੀ ਜਿਹਨੇ ਦਿੱਤੀ ਸੀ ਉਹ 'ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਉਹਨੂੰ।
ਧਮਕੀ ਦੇ
ਔਰ ਉਹਨਾਂ ਦੇ ਮੈਨੂੰ ਇੱਥੇ ਗੱਲ ਬ- ਦੱਸ ਰਿਹਾ ਸੀ, ਮੈਂ ਇੱਥੇ ਬੈਠੇ ਸੀਗੇ ਜੀ, ਵੀ ਇਹਨਾਂ ਦਾ ਕੋਈ ਕੈਂਪ ਬੌਸ ਵੀ ਕੱਲ੍ਹ ਪੁਲਿਸ ਨੇ ਚੱਕਿਆ, ਪੁਲਿਸ ਕਾਰਵਾਈ ਕਰ ਰਹੀ ਜੀ ਆਪਣੀ ਉੱਥੇ।
ਠੀਕ ਹੈ ਬਾਪੂ, ਓਕੇ।
ਅਤੇ ਬਹੁਤ ਬਹੁਤ ਧੰਨਵਾਦ, ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੈਂ ਬਹੁਤ ਮਾਤੜ ਬੰਦਾ, ਸੱਟ ਬਾ ਇਸ ਉਮਰ ਦੁਸ਼ਮਣ ਨੂੰ ਬਿਨਾਂ ਮਾਰੇ ਜੀ।
ਕੀ ਨਾਮ ਹੈ ਜੀ ਤੁਹਾਡਾ?
ਸੁਖਜਿੰਦਰ ਸਿੰਘ।
ਸਰਪੰਚ ਤੁਸੀਂ ਜੀ?
ਹਾਂਜੀ ਹਾਂਜੀ ਸਰ। ਹਾਲਾਤ ਪਰਿਵਾਰ ਦੇ ਸਰ ਬਹੁਤ ਖਰਾਬ ਆ, ਸ਼ੁਰੂ ਤੋਂ ਹੀ ਬਹੁਤ ਖਰਾਬ ਸੀ। ਮੁੰਡੇ ਨੇ ਮਿਹਨਤ ਵੀ ਕਾਫੀ ਕੀਤੀ, ਇੱਥੇ ਹੀ ਬਹੁਤ ਮਿਹਨਤ ਕੀਤੀ ਆ। ਡੇਢ ਸਾਲ ਪਹਿਲਾਂ ਗਿਆ ਸੀ ਇਹ। ਪਹਿਲਾਂ ਕੰਪਨੀ ਨੇ ਬੜਾ ਕੀਤਾ ਧੱਕਾ, ਤਨਖਾਹ ਨਹੀਂ ਪਾਈ ਕਦੇ ਤਿੰਨ ਚਾਰ ਮਹੀਨੇ, ਕਦੇ ਪੰਜ ਮਹੀਨੇ, ਬੜੀ ਮੁਸ਼ਕਲ ਨਾਲ ਤਨਖਾਹ ਪਾਈ ਆ। ਹੁਣ ਟਾਈਮ ਮਾੜਾ ਜਿਹਾ ਵਧੀਆ ਆਉਣ ਵਾਲਾ ਸੀ, ਉਸ ਟਾਈਮ 'ਤੇ ਆ ਕੇ ਮੁੰਡੇ ਦੀ death ਹੋ ਜਾਂਦੀ ਹੈ, ਉਹ ਵੀ ਭੇਦ ਭਰੇ ਹਾਲਾਤਾਂ ਵਿੱਚ। ਕਿ ਰੂਮ ਵਿੱਚ ਉਹਦੀ ਡੈੱਡ ਬੋਡੀ ਮਿਲਦੀ ਹੈ। ਡੇਢ ਘੰਟਾ ਪਹਿਲਾਂ ਆਪਣੇ ਬਾਪੂ ਨੂੰ ਪੈਸੇ ਪਾਉਂਦਾ ਉਹ, ਡੇਢ ਘੰਟੇ ਬਾਅਦ ਪਤਾ ਲੱਗਦਾ ਮੁੰਡੇ ਦੀ death ਹੋ ਜਾਂਦੀ ਹੈ। ਇਹ ਤਾਂ ਸੋਚ ਤੋਂ ਬਹੁਤ ਬਾਹਰ ਆ ਜੀ ਇਹ। ਪਰਿਵਾਰ ਦੇ ਹਾਲਤ ਤਾਂ ਇੰਨੇ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਘਰ ਦਾ ਹਾਲ ਵੀ ਕੀ ਹੈ। ਬਾਕੀ ਜਿਹੜਾ ਇਹਦਾ ਮੁੰਡਾ ਇੱਥੇ ਵੀ ਮਿਹਨਤ ਕਾਫੀ ਕੀਤੀ ਹੈ ਨਾ, ਉੱਥੇ ਵੀ ਮਿਹਨਤ ਕਾਫੀ ਕਰਦਾ ਸੀ, ਹੁਣ ਵੀ ਕਿਤੇ।
ਹੁਣ ਗੱਲਬਾਤ ਹੋਈ ਹੈ ਕਿਸੇ ਨਾਲ ਬੋਡੀ ਲਿਆਉਣ ਦੀ?
ਬੋਡੀ ਲਿਆਉਣਾ ਆਪਣਾ ਆਸ਼ਾ ਖੰਨਾ ਜੀ ਨਾਲ ਕੀਤੀ ਸੀ ਜੀ। ਉਹ ਕਹਿੰਦੇ ਕੋਈ ਗੱਲ ਨੀ, ਜੋ ਵੀ ਤੁਹਾਡੀ ਬਣਦੀ ਸਹਾਇਤਾ ਹੋਊਗੀ ਅਸੀਂ ਕਰਾਂਗੇ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ, ਉੱਧਰਲੀ ਸਰਕਾਰ ਤੋਂ, ਇੱਧਰਲੀ ਸਰਕਾਰ ਤੋਂ?
ਮੈਂ ਸਾਰਾ ਇਨਸਾਫ ਹੋਣਾ ਚਾਹੀਦਾ ਜੀ, ਜੋ ਵੀ ਵੱਧ ਤੋਂ ਵੱਧ ਸਹਾਇਤਾ ਇਹਨਾਂ ਦੀ ਹੋਣੀ ਚਾਹੀਦੀ, ਉਹ ਹੋਣੀ ਚਾਹੀਦੀ ਹੈ। ਕਿ ਉਹ ਜੋ ਹੁਣ ਹੋ ਗਿਆ ਉਹ ਤਾਂ ਹੋ ਹੀ ਗਿਆ ਸਰ, ਕਿਉਂਕਿ ਜਿਹੜੇ ਆ ਜਿੰਨੇ ਵੀ ਹਾਲਾਤ, ਮਾਂ ਦੀ ਹਾਲਤ ਬਹੁਤ ਖਰਾਬ ਆ, ਥੋੜ੍ਹਾ ਬਿਲਕੁਲ ਘਰ ਦੀ ਵੀ ਹਾਲਤ ਬਿਲਕੁਲ ਤੁਸੀਂ ਦੇਖ ਲਓ ਜਾਂ ਕੀ ਹਾਲ ਆ ਨਾ।
Inspiring innovation, G N A University.